ਇਲੀਗਲ ਵੈਪਨਸ ਦਾ ਜਿਹੜਾ ਮੋਡਿਊਲ ਹੈ, ਉਹਦੇ ਖਿਲਾਫ ਕਾਰਵਾਈ ਕਰਦਿਆਂ ਸੀਆਈਏ ਸਟਾਫ ਮੋਗਾ ਦੀ ਟੀਮ ਨੂੰ ਇੱਕ ਕਾਮਯਾਬੀ ਹੱਥ ਲੱਗੀ ਹੈ। ਆਹ ਸਾਰਾ ਆਪਰੇਸ਼ਨ ਐਸਪੀ ਡੀ ਮੋਗਾ ਤੇ ਡੀਐਸਪੀ ਡੀ ਮੋਗਾ ਦੀ ਸੁਪਰਵਿਜ਼ਨ ਹੇਠ ਇੰਚਾਰਜ ਸੀਆਈਏ ਦੀ ਟੀਮ ਵੱਲੋਂ ਕੀਤਾ ਗਿਆ ਹੈ। ਇਹਦੇ ਵਿੱਚ F I R number sixty two under Arms Act Kot Ise Khan register ਕੀਤੀ ਗਈ ਹੈ, ਜਿਹਦੇ ਵਿੱਚ ਟੋਟਲ ਚਾਰ ਅਕਿਊਜ਼ਡ ਅਰੈਸਟ ਕੀਤੇ ਨੇ। ਇਹਦੇ ਵਿੱਚ ਇੱਕ ਅਕਿਊਜ਼ਡ ਹੈ ਸੁਖਪਾਲ ਸਿੰਘ, ਜਿਹੜਾ ਥੋੜ੍ਹੇ ਟਾਈਮ ਪਹਿਲਾਂ ਹੀ ਜੇਲ੍ਹ ਤੋਂ ਆਇਆ ਸੀ ਤੇ ਇਹ ਤੋਂ ਪਹਿਲਾਂ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਵੈਪਨਸ ਰਿਕਵਰ ਹੋਏ ਸੀ। ਇਹ 'ਤੇ ਪਹਿਲਾਂ ਪੰਜ ਐਫ ਆਈ ਆਰ ਦਰਜ ਨੇ। ਇਹਦੇ ਨਾਲ ਇਹਦੇ ਤਿੰਨ ਐਸੋਸੀਏਟਸ ਹੋਰ ਸੀਆਈਏ ਟੀਮ ਵੱਲੋਂ ਅਰੈਸਟ ਕੀਤੇ ਗਏ ਹੈ, ਜਿਨ੍ਹਾਂ ਤੋਂ ਟੋਟਲ ਰਿਕਵਰੀ ਤਿੰਨ ਦੇਸੀ ਪਿਸਟਲ ਬੱਤੀ ਬੋਰ, ਚਾਰ ਮੈਗਜ਼ੀਨ ਬੱਤੀ ਬੋਰ ਤੇ ਸੱਤ ਲਾਈਵ ਰਾਊਂਡ ਬੱਤੀ ਬੋਰ ਦੇ ਇਹਨਾਂ ਤੋਂ ਮਿਲੇ ਨੇ। ਇਹਨਾਂ ਦੀ ਵੀ ਜਿਹੜੀ ਹੈ ਫਰਦਰ ਇੰਟਰੋਗੇਸ਼ਨ ਜਾਰੀ ਹੈ ਤੇ ਇਹ ਹਜੇ ਤੱਕ ਦੀ ਤਫਤੀਸ਼ ਦੇ ਵਿੱਚ ਆਹੀ ਚੀਜ਼ ਸਾਹਮਣੇ ਆਈ ਹੈ ਕਿ ਇਹ mp ਤੋਂ ਇਹ ਵੈਪਨਸ ਲੈ ਕੇ ਆਏ ਸੀ ਤੇ ਇਹਨਾਂ ਨੇ ਹੋਰ ਵੱਖਰੀ ਵੱਖਰੀ ਥਾਵਾਂ ਤੇ ਅੱਗੇ ਡਿਸਟ੍ਰੀਬਿਊਟ ਕਰਨੇ ਸੀ, ਤੇ ਜਿਹਦੇ ਟਾਈਮਲੀ ਇੰਟਰਵੈਂਸ਼ਨ ਕਰਕੇ ਸੀਆਈਏ ਟੀਮ ਨੇ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਨਾਂ ਨੂੰ ਸਾਰਿਆਂ ਨੂੰ ਅਰੈਸਟ ਕਰ ਲਿਆ ਹੈ।
ਇਹ ਜਿਹੜੇ ਚਾਰੇ ਆਪਸ ਦੋਸਤ ਆ ਜਾਂ ਕਿਸ ਤਰ੍ਹਾਂ ਨੇ?
ਹਾਂਜੀ, ਇਹ ਚਾਰੇ ਇੱਕ ਦੂਜੇ ਨੂੰ ਜਾਣਦੇ ਆ ਚੰਗੀ ਤਰ੍ਹਾਂ, ਇਹ ਯਾਰ ਦੋਸਤ ਹੈਗੇ ਨੇ।
ਸਰ, ਇਹਨਾਂ ਦਾ ਕੋਈ ਗੈਂਗਸਟਰ ਗੈਂਗ ਨਾਲ ਤਾਲੁਕਾਤ?
ਕੋਈ ਜਿਹੜੀ ਉਹ ਹੈਗੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ, ਪਰ ਹਜੇ ਤੱਕ ਆਹੀ ਚੀਜ਼ ਸਾਹਮਣੇ ਆਈ ਹੈ ਕਿ ਬਈ ਇਹ mp ਤੋਂ ਵੈਪਨ ਲਿਆ ਕੇ ਤੇ ਅੱਗੇ ਵੇਚਦੇ ਹੈਗੇ ਨੇ for commercial purpose. Illegal weapons ਦਾ ਜਿਹੜਾ ਮੋਡਿਊਲ ਹੈ, ਉਹਦੇ ਖਿਲਾਫ ਕਾਰਵਾਈ ਕਰਦਿਆਂ ਸੀਆਈਏ ਸਟਾਫ ਮੋਗਾ ਦੀ ਟੀਮ ਨੂੰ ਇੱਕ ਕਾਮਯਾਬੀ ਹੱਥ ਲੱਗੀ ਹੈ। ਆਹ ਸਾਰਾ ਆਪਰੇਸ਼ਨ ਐਸਪੀ ਡੀ ਮੋਗਾ ਤੇ ਡੀਐਸਪੀ ਡੀ ਮੋਗਾ ਦੀ ਸੁਪਰਵਿਜ਼ਨ ਹੇਠ ਇੰਚਾਰਜ ਸੀਆਈਏ ਦੀ ਟੀਮ ਵੱਲੋਂ ਕੀਤਾ ਗਿਆ ਹੈ। ਇਹਦੇ ਵਿੱਚ F I R number sixty two under Arms Act Kot Ise Khan register ਕੀਤੀ ਗਈ ਹੈ, ਜਿਹਦੇ ਵਿੱਚ ਟੋਟਲ ਚਾਰ ਅਕਿਊਜ਼ਡ ਅਰੈਸਟ ਕੀਤੇ ਨੇ। ਇਹਦੇ ਵਿੱਚ ਇੱਕ ਅਕਿਊਜ਼ਡ ਹੈ ਸੁਖਪਾਲ ਸਿੰਘ, ਜਿਹੜਾ ਥੋੜ੍ਹੇ ਟਾਈਮ ਪਹਿਲਾਂ ਹੀ ਜੇਲ੍ਹ ਤੋਂ ਆਇਆ ਸੀ ਤੇ ਇਹ ਤੋਂ ਪਹਿਲਾਂ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਵੈਪਨਸ ਰਿਕਵਰ ਹੋਏ ਸੀ। ਇਹ 'ਤੇ ਪਹਿਲਾਂ ਪੰਜ ਐਫ ਆਈ ਆਰ ਦਰਜ ਨੇ। ਇਹਦੇ ਨਾਲ ਇਹਦੇ ਤਿੰਨ ਐਸੋਸੀਏਟਸ ਹੋਰ ਸੀਆਈਏ ਟੀਮ ਵੱਲੋਂ ਅਰੈਸਟ ਕੀਤੇ ਗਏ ਹੈ, ਜਿਨ੍ਹਾਂ ਤੋਂ ਟੋਟਲ ਰਿਕਵਰੀ ਤਿੰਨ ਦੇਸੀ ਪਿਸਟਲ ਬੱਤੀ ਬੋਰ, ਚਾਰ ਮੈਗਜ਼ੀਨ ਬੱਤੀ ਬੋਰ ਤੇ ਸੱਤ ਲਾਈਵ ਰਾਊਂਡ ਬੱਤੀ ਬੋਰ ਦੇ ਇਹਨਾਂ ਤੋਂ ਮਿਲੇ ਨੇ। ਇਹਨਾਂ ਦੀ ਵੀ ਜਿਹੜੀ ਹੈ ਫਰਦਰ ਇੰਟਰੋਗੇਸ਼ਨ ਜਾਰੀ ਹੈ ਤੇ ਇਹ ਹਜੇ ਤੱਕ ਦੀ ਤਫਤੀਸ਼ ਦੇ ਵਿੱਚ ਆਹੀ ਚੀਜ਼ ਸਾਹਮਣੇ ਆਈ ਹੈ ਕਿ ਇਹ mp ਤੋਂ ਇਹ ਵੈਪਨਸ ਲੈ ਕੇ ਆਏ ਸੀ ਤੇ ਇਹਨਾਂ ਨੇ ਹੋਰ ਵੱਖਰੀ ਵੱਖਰੀ ਥਾਵਾਂ ਤੇ ਅੱਗੇ ਡਿਸਟ੍ਰੀਬਿਊਟ ਕਰਨੇ ਸੀ, ਤੇ ਜਿਹਦੇ ਟਾਈਮਲੀ ਇੰਟਰਵੈਂਸ਼ਨ ਕਰਕੇ ਸੀਆਈਏ ਟੀਮ ਨੇ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਨਾਂ ਨੂੰ ਸਾਰਿਆਂ ਨੂੰ ਅਰੈਸਟ ਕਰ ਲਿਆ ਹੈ।
ਇਹ ਜਿਹੜੇ ਚਾਰੇ ਆਪਸ ਦੋਸਤ ਆ ਜਾਂ ਕਿਸ ਤਰ੍ਹਾਂ ਨੇ?
ਹਾਂਜੀ, ਇਹ ਚਾਰੇ ਇੱਕ ਦੂਜੇ ਨੂੰ ਜਾਣਦੇ ਆ ਚੰਗੀ ਤਰ੍ਹਾਂ, ਇਹ ਯਾਰ ਦੋਸਤ ਹੈਗੇ ਨੇ।
ਸਰ, ਇਹਨਾਂ ਦਾ ਕੋਈ ਗੈਂਗਸਟਰ ਗੈਂਗ ਨਾਲ ਤਾਲੁਕਾਤ?
ਕੋਈ ਜਿਹੜੀ ਉਹ ਹੈਗੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ, ਪਰ ਹਜੇ ਤੱਕ ਆਹੀ ਚੀਜ਼ ਸਾਹਮਣੇ ਆਈ ਹੈ ਕਿ ਬਈ ਇਹ mp ਤੋਂ ਵੈਪਨ ਲਿਆ ਕੇ ਤੇ ਅੱਗੇ ਵੇਚਦੇ ਹੈਗੇ ਨੇ ਫॉर ਕਮਰਸ਼ੀਅਲ ਪਰਪਸ।